ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨੋਜ਼ੇ ਗੁਰਦੁਆਰੇ ਇਲੈਕਸ਼ਨ ਹੋ ਰਹੀਆਂ ਪ੍ਰਬੰਧਕੀ ਢਾਂਚੇ ਦੀਆਂ, ਤੇ ਬੜੇ ਸਾਲਾਂ ਬਾਅਦ ਕੋਰਟ ਦੇ ਵਿੱਚੋਂ ਦੀ ਹੋ ਕੇ ਮਾਮਲਾ ਜਿਹੜਾ ਆ ਉਹ ਬੜੀ ਮੁਸ਼ਕਲ ਨਾਲ ਚੋਣਾਂ ਤੱਕ ਪਹੁੰਚਿਆ। ਸੋ ਸਿੱਖ ਹੋਣ ਦੇ ਨਾਤੇ ਮੈਂ ਆਪਣਾ ਜਿਹੜਾ ਵਿਚਾਰ ਆ ਉਹ ਆਪ ਜੀ ਦੇ ਸਾਹਮਣੇ ਰੱਖ ਰਿਹਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਕਬੀਰ ਜਹਾਂ ਗਿਆਨ ਤਹ ਧਰਮ ਹੈ, ਜਹਾਂ ਕੂੜ ਤਹ ਪਾਪ। ਧਰਮ ਦੀ ਗੱਲ ਸਿਰਫ ਉਸੇ ਦਿਮਾਗ 'ਚ ਹੀ ਆ ਸਕਦੀ ਹੈ, ਉਸੇ ਮਨੁੱਖ ਕੋਲ ਆ ਸਕਦੀ ਹੈ ਜਿਹਨੂੰ ਸਮਝ ਹੋਵੇ, ਜਿਹਨੂੰ ਗਿਆਨ ਹੋਵੇ। ਜਿੱਥੇ ਕੂੜ ਆ ਉੱਥੇ ਹਮੇਸ਼ਾ ਪਾਪ ਹੀ ਹੁੰਦਾ। ਜਹਾਂ ਕੂੜ ਤਹ ਪਾਪ। ਇਹ ਅੱਜ ਸਿੱਖ ਨੇ ਚੋਣ ਕਰਨੀ ਹੈ, ਪਾਪ ਦੀ ਕਰਨੀ ਹੈ ਵੀ ਗੁਰਦੁਆਰਾ ਪਾਪ ਦਾ ਅੱਡਾ ਬਣਿਆ ਰਹੇ ਜਾਂ ਉੱਥੇ ਸਿੱਖੀ ਦੀ ਧਰਮ ਦੀ ਗੱਲ ਚੱਲੇ। ਤੋ ਮੈਂ ਭਾਈ ਗੁਰਦਾਸ ਜੀ ਦੀ ਜਿਹਦੇ ਬਚਨਾਂ ਤੋਂ ਮੈਂ ਆਪਣੀ ਗੱਲ ਸ਼ੁਰੂ ਕਰਾਂ। ਭਾਈ ਗੁਰਦਾਸ ਜੀ ਆਖਣ ਲੱਗੇ, ਆਪ ਨਾ ਵੰਜੈ ਸੋਹਰੈ ਸਿੱਖ ਲੋਕ ਸੁਣਾਵੈ, ਕੰਤ ਨਾ ਪੁੱਛੇ ਵਾਤੜੀ ਸੁਹਾਗ ਗਣਾਵੈ। ਗੁਰੂ ਤੋਂ ਬੇਮੁਖ ਖਸਮ ਤੋਂ ਛੁੱਟੜ ਔਰਤ ਦੂਜਿਆਂ ਨੂੰ ਸੁਹਾਗ ਸੁਹਾਗਣ ਦਾ ਦੂਜਿਆਂ ਨੂੰ ਸੁਹਾਗਣ ਦਾ ਬਣਨ ਦਾ ਉਪਦੇਸ਼ ਦੇ ਰਹੀ ਹੈ। ਇਹ ਅੱਜ ਸਨੋਜੇ ਗੁਰਦੁਆਰੇ ਦੇ ਵਿੱਚੋਂ ਦੇਖਣ ਨੂੰ ਕਈ ਸਾਲਾਂ ਤੋਂ ਮਿਲਦਾ ਰਿਹਾ। ਅਮਰੀਕਾ ਦਾ ਜਿਸ ਨੂੰ ਸਭ ਤੋਂ ਵੱਡਾ ਗੁਰਦੁਆਰਾ ਕਹਿ ਕੇ ਪ੍ਰਚਾਰਿਆ ਜਾਂਦਾ, ਉਸ ਗੁਰਦੁਆਰੇ ਦੇ ਪ੍ਰਬੰਧ ਦੇ ਉੱਤੇ ਜੀਜਾ ਤੇ ਸਾਲਾ ਪਿਛਲੇ ਸ਼ੁਰੂ ਤੋਂ ਲਾ ਕੇ ਹੁਣ ਤੱਕ ਉਹ ਕਾਬਜ ਰਹੇ। ਜਿੰਨਾ ਚਿਰ ਤੱਕ ਉਹ ਉਹਨਾਂ ਵਿੱਚ ਬੰਦਾ ਮਰ ਨਹੀਂ ਜਾਂਦਾ, ਉਨਾ ਚਿਰ ਤੱਕ ਉਹ ਉਹ ਕਬਜ਼ਾ ਨਹੀਂ ਛੱਡਦਾ। ਐਸਾ ਲੋਭ ਦਾ ਕੁੱਤਾ ਉਹਨਾਂ ਦੇ ਸਿਰ ਦੇ ਉੱਤੇ ਚੜਿਆ ਹੋਇਆ। ਬੈਣੀਵਾਲ ਜਿਹੜਾ ਆ ਉਹ ਮਰ ਗਿਆ, ਜਦ ਤੱਕ ਉਹ ਮਰਿਆ ਨਹੀਂ ਉਹਨੇ ਗੁਰਦੁਆਰੇ ਦੀ ਚੌਧਰ ਤੇ ਗੋਲਕ ਨੂੰ ਉਹਨੇ ਛੱਡਿਆ ਨਹੀਂ, ਸਾਰਿਆਂ ਨੂੰ ਪਤਾ। ਤੇ ਬੌਬ ਵੀ ਅੱਜ ਆਲਮੋਸਟ ਪਚਾਸੀ ਛਿਆਸੀ ਸਾਲ ਦਾ ਉਹ ਬੁੱਢਾ ਆ, ਤੁਰਨ ਲੱਗਿਆ ਉਹਨੂੰ ਸਹਾਰੇ ਦੀ ਲੋੜ ਪੈਂਦੀ ਹੈ, ਫਿਰ ਵੀ ਉਹ ਲੋਭ ਦਾ ਕੁੱਤਾ ਉਹਦੇ ਸਿਰ ਉੱਤੇ ਬੈਠਾ, ਇਸ ਕਰਕੇ ਉਹ ਗੁਰਦੁਆਰੇ ਦੀ ਚੌਧਰ ਜਿਹੜੀ ਆ ਉਹਨੂੰ ਉਹਨੂੰ ਛੱਡਣ ਨੂੰ ਤਿਆਰ ਨਹੀਂ। ਹਰ ਤਰ੍ਹਾਂ ਦਾ ਝੂਠ, ਹਰ ਤਰ੍ਹਾਂ ਦਾ ਗੁੰਡਾਗਰਦੀ, ਹਰ ਤਰ੍ਹਾਂ ਦੇ ਕੋਰਟਾਂ ਦੇ ਕੇਸ ਉਹ ਇਸੇ ਕਰਕੇ ਕਰ ਰਿਹਾ ਕਿ ਉਹਦਾ ਕਬਜ਼ਾ ਬਰਕਰਾਰ ਰਹੇ। ਬੌਬ ਜਿਹੜਾ ਖੁਦ ਆ ਉਹਨੂੰ ਸਿੱਖੀਜ਼ਮ ਬਾਰੇ ਬਿਲਕੁਲ ਪਤਾ ਨਹੀਂ, ਉਹ ਸਿੱਖ ਹੈ ਹੀ ਨਹੀਂ, ਉਹਦਾ ਨਾਂ ਵੀ ਸਿੱਖਾਂ ਵਾਲਾ ਨਹੀਂ। ਸਾਨੂੰ ਸਿੱਖ ਹੋਣ ਤੇ ਮਾਣ ਕਿੱਦਾਂ ਕਹੋਗੇ ਜਿਹਦੇ ਨਾਮ ਨਾਲ ਜਿਹਨੇ ਆਪਣ ਜਿਹਦਾ ਉਹਦੇ ਪੇ ਨੇ ਉਹਦਾ ਨਾਂ ਸਿੰਘ ਵੀ ਰੱਖਿਆ ਸੀ, ਤਾਂ ਵੀ ਉਹਨੇ ਆਪਣਾ ਨਾਂ ਸਿੱਖਾਂ ਵਾਲਾ ਵੀ ਛੱਡਤਾ। ਉਹ ਬੌਬ ਢੱਲਣ ਗੁਰਦੁਆਰੇ ਦੇ ਪੈਡ ਉੱਤੇ ਵੀ ਉਹ ਜਦੋਂ ਸਾਈਨ ਕਰਦਾ ਤੇ ਬੌਬ ਢੱਲਣ ਕਰਕੇ ਸਾਈਨ ਕਰਦਾ। ਸਾਨੂੰ ਲੋਕਾਂ ਨੂੰ ਇਹ ਮਾ ਇਹ ਕਦੇ ਕਹਿਣਾ ਨਹੀਂ ਚਾਹੀਦਾ ਸਿੱਖ ਕੌਮ ਬੜੀ ਮਹਾਨ ਹੈ। ਜੇ ਮਹਾਨ ਹੁੰਦੀ ਤੇ ਗੁਰਦੁਆਰੇ ਦਾ ਪ੍ਰਧਾਨ ਹੈ ਜਿਹੜਾ ਉਹ ਖੁਦ ਸਿੱਖ ਨਹੀਂ, ਉਹਦੇ ਘਰ ਵਿੱਚ ਕੋਈ ਸਿੱਖ ਬੱਚਾ ਜਨਮ ਨਹੀਂ ਲੈਂਦਾ, ਉਹ ਸਿੱਖੀ ਦਾ ਪ੍ਰਚਾਰ ਕਿਵੇਂ ਕਰੂ? ਬੌਬ ਢਿੱਲਣ ਦੀ ਕੁੜੀ ਨੇ ਉਹ ਸਿੱਖ ਧਰਮ ਛੱਡ ਕੇ ਉਹ ਕ੍ਰਿਸਚਨਾਂ 'ਚ ਗੋਰੇ ਨਾਲ ਵਿਆਹ ਕਰਾਇਆ। ਪਤਾ ਨਹੀਂ ਇਸੇ ਕਰਕੇ ਹੀ ਗੁਰਦੁਆਰੇ ਦੇ ਵਿੱਚੋਂ ਜਿਹੜੀ ਸਿੱਖਾਂ ਦੀ ਜਿਹੜੀ ਸਿੱਖ ਮਰਿਆਦਾ ਆ, ਉਹਦੇ ਵਿੱਚ ਕ੍ਰਿਸਚਨਾਂ ਦੀ ਕ੍ਰਿਸਚੀਅਨਿਟੀ ਦੀ ਜਿਹੜੀ ਮਰਿਆਦਾ, ਕ੍ਰਿਸਚਨਾਂ ਦੀ ਮਰਿਆਦਾ ਦੀ ਝਲਕ ਤੁਹਾਨੂੰ ਗੁਰਦੁਆਰੇ ਚੋਂ ਆਮ ਦੇਖਣ ਨੂੰ ਮਿਲਦੀ। ਹੁਣ ਸਿੱਖ ਧਰਮ ਦੇ ਵਿੱਚ ਕੈਂਡਲ ਦੀ ਮਰਿਆਦਾ ਤਾਂ ਕਿਤੇ ਨਹੀਂ ਸੀ। ਅਰਦਾਸ ਕਰਨ ਲੱਗੇ ਵੀ ਭਾਈਆਂ ਦੇ ਹੱਥ ਵਿੱਚ, ਗੁਰਦੁਆਰੇ ਕਮੇਟੀ ਦੇ ਹੱਥ ਵਿੱਚ ਕੈਂਡਲ ਹੁੰਦੇ ਆ। ਇੱਕ ਇਹ ਮਰਿਆਦਾ ਕਿੱਥੋਂ ਆਈ ਹੈ? ਇਹ ਬੌਬ ਨੇ ਆਪਣੇ ਕੁੜਮਾਂ ਦੀ ਕਮਿਊਨਿਟੀ ਨੂੰ, ਉਹਨਾਂ ਦੇ ਰਿਲੀਜੀਅਸ ਨੂੰ ਖੁਸ਼ ਕਰਨ ਵਾਸਤੇ ਸਿੱਖ ਉਹ ਜਿਹੜੀ ਕ੍ਰਿਸਚਨਾਂ ਦੀ ਮਰਿਆਦਾ ਉਹਨੂੰ ਗੁਰਦੁਆਰੇ ਵਿੱਚ ਲਾਗੂ ਕਰਵਾਇਆ। ਗੁਰਦੁਆਰੇ ਦਾ ਧਾਰਮਿਕ ਕਮੇਟੀ ਦਾ ਇੰਚਾਰਜ, ਵਾਈਸ ਪ੍ਰਧਾਨ, ਗੁਰਦੁਆਰੇ ਦੇ ਸਕੂਲ ਦਾ ਇੰਚਾਰਜ, ਉਹਦੀ ਲੜਕੀ ਹਿੰਦੂਆਂ ਦੇ ਘਰ ਵਿਆਹੀ ਜਾਂਦੀ ਆ ਤੇ ਹਿੰਦੂਆਂ ਦੀ ਕਮਿਊਨਿਟੀ ਨੂੰ ਖੁਸ਼ ਕਰਨ ਵਾਸਤੇ ਹਿੰਦੂਆਂ ਦੀਆਂ ਵੋਟਾਂ ਬਣਾਈਆਂ ਗਈਆਂ ਗੁਰਦੁਆਰੇ ਵਿੱਚ। ਹਿੰਦੂਆਂ ਦੇ ਧਾਰਮਿਕ ਗ੍ਰੰਥ ਲਿਆ ਕੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਪਾਲਕੀਆਂ ਵਿੱਚ ਸਜਾਏ ਗਏ। ਤੇ ਇਹਨਾਂ ਦਾ ਇੱਕ ਸਾਥੀ ਆ ਮੱਘਰ, ਰਜਿੰਦਰ ਕੁਮਾਰ ਮੱਘਰ। ਉਹ ਬੰਦੇ ਦੀ ਉਮਰ ਵੀ ਦੇਖ ਲਓ, ਜਦੋਂ ਤੋਂ ਗੁਰਦੁਆਰਾ ਬਣਿਆ ਉਦੋਂ ਤੋਂ ਲਾ ਕੇ ਉਹ ਗੁਰਦੁਆਰੇ ਦੇ ਚੌਧਰ ਨੂੰ ਚੁੰਬੜਿਆ ਹੋਇਆ, ਕਿਉਂਕਿ ਜਿਹੜਾ ਲੋਭ ਦਾ ਕੁੱਤਾ ਆ ਉਹ ਮੱਘਰ ਦੇ ਸਿਰ ਉੱਤੇ ਚੜ੍ਹ ਕੇ ਬੋਲਦਾ, ਉਹ ਛੱਡ ਉਹ ਚੌਧਰ ਛੱਡ ਕੇ ਰਾਜੀ ਨਹੀਂ। ਪਿੱਛੇ ਦੋ ਦੋ ਤਿੰਨ ਵਾਰ ਉਹਨੇ ਗੁਰਦੁਆਰੇ ਦੀ ਕਮੇਟੀ ਦੇ ਵਿੱਚੋਂ ਅਸਤੀਫਾ ਵੀ ਦਿੱਤਾ। ਉਸ ਅਸਤੀਫੇ ਦੇ ਵਿੱਚ ਉਹ ਲਿਖਦਾ ਕਿ ਗੁਰਦੁਆਰੇ ਦੇ ਵਿੱਚ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਤੇ ਦੂਜੇ ਅਸਤੀਫੇ ਦੇ ਵਿੱਚ ਉਹ ਲਿਖਦਾ ਕਿ ਬੈਣੀਵਾਲ ਕਿਸੇ ਮੈਂਬਰ ਦੀ ਸਲਾਹ ਨਹੀਂ ਲੈਂਦੇ, ਆਪਣੀ ਮਨਮਰਜ਼ੀ ਕਰਦੇ। ਇਹ ਇਹ ਉਹਦੇ ਇਹ ਉਹਦੇ ਅਸਤੀਫੇ ਆ ਜਿਹਨਾਂ ਦੇ ਵਿੱਚ ਉਹ ਲਿਖਿਆ। ਪਰ ਕੋਰਟ ਦੇ ਵਿੱਚ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਕੋਰਟ ਦੇ ਵਿੱਚ ਉਹਨੇ ਸਹੁੰ ਚੁੱਕ ਕੇ, ਝੂਠੀ ਸਹੁੰ ਚੁੱਕ ਕੇ ਉਸ ਬੰਦੇ ਨੇ ਕਿਹਾ ਕਿ ਉਹਨੇ ਅਸਤੀਫਾ ਤਾਂ ਦਿੱਤਾ ਸੀ ਕਿਉਂਕਿ ਉਹ ਬੋਲ ਨਹੀਂ ਸਕਦਾ ਸੀ, ਉਹ ਤੁਰ ਨਹੀਂ ਸਕਦਾ ਸੀ, ਇਸ ਕਰਕੇ ਉਹਨੇ ਅਸਤੀਫਾ ਦਿੱਤਾ। ਮੈਂ ਆਪਣੇ ਕੋਲੋਂ ਇਹ ਗੱਲ ਨਹੀਂ ਕਹਿੰਦਾ, ਸਿੱਖ ਗੁਰਬਾਣੀ ਪੜ੍ਹਦਾ ਨਾ, ਗੁਰੂ ਸਾਹਿਬ ਦਾ ਫਰਮਾਨ ਪੜ੍ਹ ਲਓ। ਸਤਿਗੁਰ ਆਖਣ ਲੱਗੇ, ਕੂੜ ਬੋਲ ਮੁਰਦਾਰ ਖਾਏ। ਜਿਹੜਾ ਝੂਠ ਬੋਲਦਾ ਉਹ ਮੁਰਦਾ ਖਾਂਦਾ, ਉਹ ਮੁਰਦੇ ਖਾਣਾ ਕੁੱਤਾ ਹੁੰਦਾ। ਅਵਰੀ ਨੂੰ ਸਮਝਾਵਣ ਜਾਏ, ਦੂਜਿਆਂ ਨੂੰ ਸਮਝਾਉਂਦਾ ਸਟੇਜ ਤੇ ਖੜ ਕੇ। ਮੁੱਠਾ ਆਪ ਮੁਹਾਏ ਸਾਥੇ ਨਾਨਕ ਐਸਾ ਆਗੂ ਜਾਪੇ। ਤੁਸੀਂ ਸਿੱਖ ਕਿੰਨੇ ਕੁ ਜਾਗਰੂਕ ਆ ਜਿਹੜੇ ਇਹੋ ਜਿਹੇ ਲੋਕਾਂ ਨੂੰ ਆਪਣੇ ਆਗੂ ਬਣਾਇਆ, ਜਿਨ੍ਹਾਂ ਨੇ ਇਹੋ ਜਿਹੇ ਲੋਕਾਂ ਨੂੰ ਮੁਰਦੇ ਖਾਣੇ ਕੁੱਤੇ ਤੁਹਾਡੇ ਆਗੂ ਆ, ਜਿਹੜੇ ਗੁਰਦੁਆਰੇ ਸਟੇਜ ਤੋਂ ਖੜ ਕੇ ਤੁਹਾਨੂੰ ਸਿੱਖਿਆ ਦਿੰਦੇ ਆ। ਸੋਚੋ ਜਰਾ, ਇਸ ਨੇ ਵੀ ਇਸ ਇਸ ਮੱਘਰ ਨੇ ਵੀ ਆਪਣੀ ਕੁੜੀ ਜਿਹੜੀ ਆ ਸੁਮੇਧ ਸੈਣੀ ਵਾਲੇ ਕਬੀਲੇ 'ਚ ਵਿਆਹੀ ਆ। ਇੱਥੇ ਬਸ ਨਹੀਂ ਆ, ਗੁਰਦੁਆਰੇ ਦਾ ਜਿਹੜਾ ਭਾਈ ਆ, ਉਹ ਕੋਰਟ ਦੇ ਵਿੱਚ ਝੂਠੀ ਗਵਾਹੀ ਦੇਣ ਦਾ ਮੈਡਲ ਗਲ 'ਚ ਪਾਈ ਫਿਰਦਾ। ਉਹਨੇ ਵੀ ਆਪਣੀ ਕੁੜੀ ਗੈਰ ਸਿੱਖਾਂ ਨਾਲ ਸਿੱਖਾਂ ਦੇ ਘਰ ਵਿਆਹੀ ਆ। ਤੁਸੀਂ ਆਸ ਰੱਖਦੇ ਆ ਵੀ ਤੁਸੀਂ ਇਹ ਗੁਰਦੁਆਰਾ ਆ, ਤੁਹਾਨੂੰ ਸਿੱਖੀ ਦੀ ਗੱਲ ਕਦੇ ਮਿਲ ਸਕਦੀ ਹੈ? ਕਿਉਂਕਿ ਜਿਨ੍ਹਾਂ ਦੇ ਆਪ ਸਿੱਖ ਨਹੀਂ, ਉੱਥੋਂ ਤਾਂ ਉੱਥੋਂ ਤਾਂ ਬੇਮੁਖਤਾ ਦੀ ਬੇਮੁਖਤਾ ਦੀ ਫਸਲ ਉੱਥੇ ਉੱਗਦੀ ਹੈ। ਉੱਥੇ ਜਿਨ੍ਹਾਂ ਦੇ ਘਰੇ ਸਿੱਖੀ ਦਾ ਬੀ ਨਹੀਂ ਜੰਮਦਾ, ਉਹ ਗੁਰਦੁਆਰੇ ਨੂੰ ਧਾਰਮਿਕ ਸਥਾਨ ਰਹਿਣ ਦੇਣਗੇ? ਇਹ ਸੋਚੋ ਜ਼ਰੂਰ। ਗੁਰਦੁਆਰੇ ਦਾ ਪ੍ਰਬੰਧ ਚੁਣਨ ਵੇਲੇ, ਵੋਟ ਪਾਉਣ ਵੇਲੇ ਕੱਲਾ ਇੱਕ ਸ਼ਰਾਬ ਦਸ ਵੀਹ ਡਾਲਰ ਦੀ ਸ਼ਰਾਬ ਪਿੱਛੇ ਆਪਣਾ ਧਰਮ ਤੇ ਇਮਾਨ ਨਾ ਵੇਚੋ। ਮੈਨੂੰ ਪਤਾ ਹੈ ਕਿ ਉਹ ਸ਼ਰਾਬ ਦੀਆਂ ਪਾਰਟੀਆਂ ਕਰਦੇ ਥਾਂ ਥਾਂ ਤੇ, ਤੇ ਸ਼ਰਾਬ ਦੇ ਪਿੱਛੇ ਸਾਡੇ ਬੰਦੇ ਜਿਹੜੇ ਆ, ਜਿਹੜੇ ਸਿੱਖ ਨਹੀਂਗੇ, ਜਿਹੜੇ ਅੰਨੇ ਆ, ਗੁਰਮ ਜਿਹੜੇ ਗੁਰਮਤਿ ਦਾ ਗਿਆਨ ਜਿਹੜਾ ਜਿਨ੍ਹਾਂ 'ਚ ਇਨਸਾਨੀਅਤ ਹੈ ਹੀ ਨਹੀਂ, ਜਿਹੜੇ ਇੰਨੇ ਲਾਲਚੀ ਆ, ਉਹ ਇੱਕ ਸ਼ਰਾਬ ਦੇ ਪਿੱਛੇ ਵੀ ਆਪਣਾ ਧਰਮ ਜਿਹੜਾ ਆ, ਇਮਾਨ ਆ, ਉਹ ਵੀ ਚਾਹੁੰਦੇ। ਜਦੋਂ ਵੀ ਤੁਸੀਂ ਵੋਟ ਪਾਉਣ ਜਾਣਾ, ਇਹ ਜ਼ਰੂਰ ਸੋਚਿਓ ਕਿ ਜਿਨ੍ਹਾਂ ਦੇ ਘਰ ਸਿੱਖੀ ਦਾ ਬੀਜ ਨਹੀਂ ਜੰਮਦਾ, ਉਹ ਗੁਰਦੁਆਰੇ ਨੂੰ ਧਾਰਮਿਕ ਸਥਾਨ ਰਹਿਣ ਦੇਣਗੇ? ਅਗਿਆਨਤਾ ਦੇ ਅੰਧਪੁਣੇ 'ਚ ਫਸੇ ਲੋਕੋ, ਇਹੋ ਜਿਹੇ ਘਿਣਾਉਣੇ ਬੁੱਚੜ ਪਾਪੀ ਝੁੰਡ ਦੇ ਸਾਥੀ ਨਾ ਬਣੋ। ਗੁਰਦੁਆਰੇ ਨੂੰ ਇਹਨਾਂ ਦਰਿੰਦਿਆਂ ਤੋਂ ਆਜ਼ਾਦ ਕਰਵਾ ਕੇ ਮਨੁੱਖ ਹੋਣ ਦਾ ਫਰਜ਼ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।